ਇਸ ਵਕਤ ਖਬਰ ਸਾਂਝੀ ਕਰ ਰਹੇ ਅੰਮ੍ਰਿਤਸਰ ਤੋਂ, ਜਿੱਥੇ ਕਿ ਬਦਮਾਸ਼ ਤੇ ਪੁਲਿਸ ਦੇ ਵਿਚਾਲੇ ਐਨਕਾਊਂਟਰ ਹੋਇਆ, ਮੁਕਾਬਲਾ ਹੋਇਆ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਛੇਹਰਟਾ ਥਾਣਾ ਦਾ ਏਰੀਆ, ਜਿੱਥੇ ਕਿ ਇੱਕ ਬਦਮਾਸ਼ ਜਿਹੜਾ ਲ- ਲੱਕੀ ਨਾਮ ਦਾ ਨਸ਼ਾ ਤਸਕਰ ਸੀਗਾ, ਜਿਸ ਨੇ ਪੁਲਿਸ ਨੂੰ ਪਹਿਲਾਂ ਇਹ ਜਾਣਕਾਰੀ ਦਿੱਤੀ ਕਿ ਇੱਥੇ ਵੀ ਕੁਝ ਖੇਪ ਜਿਹੜੀ ਲੁਕਾ ਕੇ ਰੱਖੀ ਗਈ ਆ। ਪਹਿਲਾਂ ਵੀ ਉਸ ਤੋਂ ਤਿੰਨ ਕਿਲੋ ਇੱਕ ਸੌ ਚੁਰੰਜਾ ਗ੍ਰਾਮ ਜਿਹੜੀ ਹੀਰੋਇਨ ਦੀ ਰਿਕਵਰੀ ਹੋਈ ਸੀ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਉਸ ਤੋਂ ਬਾਅਦ ਪੁਲਿਸ ਨੂੰ ਗੁੰਮਰਾਹ ਕਰਕੇ ਇੱਥੇ ਲੈ ਕੇ ਆਉਂਦਾ ਹੈ, ਲੇਕਿਨ ਉਸ ਦੀ ਮਨਸ਼ਾ ਸੀਗੀ ਕਿ ਇੱਥੇ ਜਿਹੜਾ ਪੁਲਿਸ ਨੂੰ ਧੋਖੇ ਵਿੱਚ ਲੈ ਕੇ ਉਹ ਭੱਜ ਜਾਏਗਾ। ਲੇਕਿਨ ਜਦੋਂ ਇੱਥੇ ਪਹੁੰਚਦੇ ਨੇ ਤੇ ਪੁਲਿਸ ਦੇ ਅ, ਇੱਕ ਕਰਮੀ ਦੇ ਜਿਹੜਾ ਡੱਬ ਦੇ ਵਿੱਚੋਂ ਰਿਵਾਲਵਰ ਕੱਢਦਾ ਤੇ ਪੁਲਿਸ ਦੇ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਦੋ ਫਾਇਰ ਉਹ ਕਰਦਾ, ਜਿਹੜਾ ਉਸ ਦਾ ਨਿਸ਼ਾਨਾ ਨਹੀਂ ਲੱਗਦਾ। ਉਸ ਤੋਂ ਬਾਅਦ ਪੁਲਿਸ ਜਿਹੜੀ ਆ ਉਸ ਦੇ ਜਵਾਬੀ ਕਾਰਵਾਈ ਦੇ ਵਿੱਚ ਦੋ ਫਾਇਰ ਕਰਦੀ ਹੈ, ਜਿਹੜਾ ਉਸ ਬਦਮਾਸ਼ ਦੇ, ਉਸ ਨਸ਼ਾ ਤਸਕਰ ਦੇ ਪੈਰ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਉਸ ਨੂੰ ਜੇਰੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਸੋ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇੱਕ ਵਾਰ ਫੇਰ, ਅੰਮ੍ਰਿਤਸਰ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ ਹੋਇਆ, ਪੁਲਿਸ ਮੁਕਾਬਲਾ ਹੋਇਆ, ਜਿਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕਿਤੇ ਨਾ ਕਿਤੇ ਇਸ ਤਰੀਕੇ ਨਾਲ ਜਿਹੜਾ ਉਸ ਨਸ਼ਾ ਤਸਕਰ ਵੱਲੋਂ ਪੁਲਿਸ ਦੇ ਹੀ ਅ, ਜਿਹੜਾ ਰਿਵਾਲਵਰ ਖੋਹ ਲਿੱਤਾ ਗਿਆ, ਇਸ ਤੇ ਸਵਾਲੀਆ ਨਿਸ਼ਾਨ ਹੈ, ਕਿਉਂਕਿ ਪਹਿਲਾਂ ਵੀ ਇਸ ਤਰੀਕੇ ਦੇ ਕਈ ਮਾਮਲੇ ਅੰਮ੍ਰਿਤਸਰ ਦੇ ਵਿੱਚ ਸਾਹਮਣੇ ਆ ਚੁੱਕੇ ਨੇ। ਲੇਕਿਨ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਪੁਲਿਸ ਦੀ ਇਹ ਅ, ਇੱਕ ਤਰੀਕੇ ਦੀ ਢਿੱਲ ਹੈਗੀ ਹੈ, ਲਾਪਰਵਾਹੀ ਹੈ ਕਿ ਜਿਹੜਾ ਹਰ ਵਾਰ ਇਸ ਤਰੀਕੇ ਦਾ ਕੋਈ ਨਾ ਕੋਈ ਮਾਮਲਾ ਦੇਖਣ ਨੂੰ ਮਿਲਦਾ ਹੈ ਕਿ ਅ, ਜਿਹੜਾ ਪੁਲਿਸ ਕਰਮੀ ਦੇ ਹੀ ਕੋਲੋਂ ਰਿਵਾਲਵਰ ਖੋਹ ਲਿੱਤਾ ਜਾਂਦਾ ਤੇ ਉਹਨਾਂ ਦੇ ਉੱਪਰ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਉਂ ਪੁਲਿਸ ਪਹਿਲਾਂ ਹੀ ਸੁਚੇਤ ਹੋ ਕੇ ਜਿਹੜਾ ਇਸ ਤਰੀਕੇ ਦੀ ਕਾਰਵਾਈ ਨੂੰ ਕਿਉਂ ਨਹੀਂ ਅਮਲ 'ਚ ਲਿਆਉਂਦੀ? ਜਦੋਂ ਇੱਥੇ ਬਦਮਾਸ਼ ਨੂੰ ਲੈ ਕੇ ਆਇਆ ਜਾਂਦਾ, ਕਿਉਂ ਨਹੀਂ ਪਹਿਲਾਂ ਹੀ ਜਿਹੜਾ ਪੁਲਿਸ ਹੈ ਚੁਕੰਨਾ ਹੁੰਦੀ ਕਿ ਉਹ ਜਿਹੜਾ ਨੌਜਵਾਨ ਹੈ, ਜਿਹੜਾ ਵੀ ਬਦਮਾਸ਼ ਹੈ, ਨਸ਼ਾ ਤਸਕਰ ਹੈ, ਉਹ ਇਸ ਤਰੀਕੇ ਦੀ ਹਰਕਤ ਕਰ ਸਕਦਾ ਹੈ, ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ? ਕਿਉਂ ਹਮੇਸ਼ਾ ਹੀ ਲਾਪਰਵਾਹੀ ਦੇ ਨਾਲ ਇਸ ਤਰੀਕੇ ਨਾਲ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਂਦੀ? ਵੱਡੇ ਸਵਾਲ ਨੇ, ਲੇਕਿਨ ਜ਼ਰੂਰ ਜਦੋਂ ਇੱਥੇ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਪਹੁੰਚਣਗੇ, ਉਹਨਾਂ ਕੋਲੋਂ ਪੁੱਛਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂ ਲਗਾਤਾਰ ਇਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਨੇ। ਲੇਕਿਨ ਫਿਲਹਾਲ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਪੁਲਿਸ ਨੂੰ, ਇਹੀ ਦੱਸਿਆ ਗਿਆ ਕਿ ਇੱਥੇ ਜਿਹੜੀ ਹੋਰ ਖੇਪ ਲੁਕਾ ਕੇ ਰੱਖੀ ਗਈ ਹੈ। ਜਦੋਂ ਪੁਲਿਸ ਲੈ ਕੇ ਆਉਂਦੀ ਹੈ ਤਾਂ ਬਦਮਾਸ਼ ਵੱਲੋਂ ਬੜੀ ਚਲਾਕੀ ਨਾਲ ਪੁਲਿਸ ਦੇ ਰਿਵਾਲਵਰ ਨੂੰ ਹੀ ਹੱਥ ਪਾ ਲਿੱਤਾ ਜਾਂਦਾ ਤੇ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਖੋਹ ਕੇ ਉਹ ਪੁਲਿਸ ਵੱਲ ਫਾਇਰ ਕਰਦਾ, ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਲੱਕੀ ਨਾਮ ਦਾ ਜਿਹੜਾ ਨਸ਼ਾ ਤਸਕਰ ਹੈ ਉਹ ਜ਼ਖਮੀ ਹੋ ਜਾਂਦਾ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਇਸ ਵਕਤ ਤੁਹਾਨੂੰ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਕਾਫੀ ਸੁਨਸਾਨ ਇਲਾਕਾ, ਲਾਗੇ ਕੋਈ ਵੀ ਕਿਸੇ ਤਰੀਕੇ ਦੀ ਰਿਹਾਇਸ਼ ਇੱਥੇ ਦੇਖਣ ਨੂੰ ਨਹੀਂ ਮਿਲ ਰਹੀ। ਸੋ ਬੜੀ ਚਲਾਕੀ ਨਾਲ ਉਸ ਬਦਮਾਸ਼ ਵੱਲੋਂ ਇਲਾਕਾ ਚੁਣਿਆ ਗਿਆ, ਉਸ ਨਸ਼ਾ ਤਸਕਰ ਵੱਲੋਂ ਇਲਾਕਾ ਚੁਣਿਆ ਗਿਆ, ਜਿੱਥੇ ਕਿ ਪੁਲਿਸ ਨੂੰ ਲਿਆਂਦਾ ਗਿਆ ਗੁੰਮਰਾਹ ਕਰਕੇ ਧੋਖੇ ਦੇ ਨਾਲ ਕਿ ਇੱਥੇ ਜਿਹੜਾ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਏਗਾ। ਲੇਕਿਨ ਲਾਪਰਵਾਹੀ ਕਿਤੇ ਨਾ ਕਿਤੇ ਪੁਲਿਸ ਵੱਲੋਂ ਵੀ ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਜਵਾਬੀ ਕਾਰਵਾਈ ਦੇ ਵਿੱਚ ਉਹ ਜਿਹੜਾ ਨਸ਼ਾ ਤਸਕਰ ਹੈ ਜ਼ਖਮੀ ਜ਼ਰੂਰ ਹੋਇਆ, ਲੇਕਿਨ ਇਲਾਕਾ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਹੜਾ ਉਸ ਬਦਮਾਸ਼ ਵੱਲੋਂ, ਉਸ ਨਸ਼ਾ ਤਸਕਰ ਵੱਲੋਂ ਚੁਣਿਆ ਗਿਆ। ਸੋ ਇਹ ਕਾਫੀ ਸੁਨਸਾਨ ਇਲਾਕਾ ਛੇਹਰਟੇ ਦਾ, ਜਿੱਥੇ ਕਿ ਉਸ ਬਦਮਾਸ਼ ਵੱਲੋਂ ਪੁਲਿਸ ਨੂੰ ਲਿਆਂਦਾ ਗਿਆ ਗੁੰਮਰਾਹ ਕਰਕੇ ਕਿ ਜਿਹੜੀ ਇੱਥੇ ਹੋਰ ਖੇਪ ਉਹਦੇ ਵੱਲੋਂ ਲੁਕਾਈ ਗਈ ਹੈ। ਸੋ ਰਿਕਵਰੀ ਕਰਨ ਲਈ ਜਦੋਂ ਇੱਥੇ ਪੁਲਿਸ ਪਹੁੰਚਦੀ ਹੈ, ਹੋਰ ਜਿਹੜੀ ਇੰਟਰੋਗੇਸ਼ਨ ਤੋਂ ਬਾਅਦ ਗੱਲਬਾਤ ਪਤਾ ਲੱਗਦੀ ਹੈ, ਜੋ ਜਾਣਕਾਰੀ ਮਿਲਦੀ ਹੈ, ਉਸ ਤੋਂ ਬਾਅਦ ਜਦੋਂ ਪੁਲਿਸ ਇੱਥੇ ਆਉਂਦੀ ਹੈ ਤੇ ਕਿਤੇ ਨਾ ਕਿਤੇ ਬਦਮਾਸ਼ ਵੱਲੋਂ ਜਿਹੜੀ ਚਲਾਕੀ ਦੇ ਨਾਲ ਪੁਲਿਸ ਦਾ ਰਿਵਾਲਵਰ ਕੱਢ ਲਿੱਤਾ ਜਾਂਦਾ, ਜਿਸ ਤੋਂ ਬਾਅਦ ਪੁਲਿਸ ਵੀ ਜਵਾਬੀ ਕਾਰਵਾਈ ਦੇ ਵਿੱਚ ਉਸ ਤੇ ਫਾਇਰ ਕਰਦੀ ਹੈ ਤੇ ਉਹ ਬਦਮਾਸ਼ ਜਿਹੜਾ ਹੈ, ਉਹ ਨਸ਼ਾ ਤਸਕਰ ਜਿਹੜਾ ਹੈ ਜ਼ਖਮੀ ਹੋ ਜਾਂਦਾ। ਸੋ ਕੀ ਕੁਝ ਵਧੇਰੀ ਜਾਣਕਾਰੀ ਅ, ਇੱਥੋਂ ਦੇ ਕਮਿਸ਼ਨਰ ਜਿਹੜੇ ਗੁਰਪ੍ਰੀਤ ਸਿੰਘ ਭੁੱਲਰ ਸਾਂਝੀ ਕਰਦੇ ਨੇ, ਤੱਕ ਤੱਕ ਜ਼ਰੂਰ ਪਹੁੰਚਾਵਾਂਗੇ।
ਦੋ ਸਮਗਲਰ, ਨਾਰਕੋਟਿਕ ਸਮਗਲਰ ਅਸੀਂ ਮੇਨ ਫੜੇ ਆ। ਤਿੰਨ ਕਿਲੋ ਇੱਕ ਸੌ ਚੁਰੰਜਾ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਉਹਨਾਂ ਤੋਂ।
ਇਹ ਲੱਕੀ ਹੈਗਾ ਇਹਦਾ ਨਾਮ, ਜਿਹੜਾ ਭੱਲਾ ਕਾਲੋਨੀ ਛੇਹਰਟੇ ਦਾ ਰਹਿਣ ਵਾਲਾ। ਪਹਿਲਾਂ ਵੀ ਇਹਦੇ ਤੇ ਤਿੰਨ ਸੌ ਸੱਤ ਵਗੈਰਾ ਦਾ ਕੇਸ ਹੈਗਾ ਮਕਬੂਲਪੁਰੇ ਦਾ। ਤੇ ਦੂਜਾ ਨਿਰਮਲ ਹੈ ਉਹਦੇ ਨਾਲ ਦਾ ਏਲੀਅਸ ਸੂਰੀਆ, ਇਹ ਗੋਬਰ ਗੈਸ ਵਾਲੀ ਅ, ਜਿਹੜੀ ਹੈਗੀ ਆ ਵਿਲੇਜ ਕਾਲੇ, ਇੱਥੋਂ ਦਾ ਹੈਗਾ। ਦੋ ਮੁਕੱਦਮੇ ਤੇ ਸਨੈਚਿੰਗ ਤੇ ਚੋਰੀ ਦੇ ਪਹਿਲਾਂ ਦਰਜ ਨੇ। ਇੱਕ ਇਹਨਾਂ ਤੀਜਾ ਸਾਥੀ ਹੈ ਮਾਨਿਕ, ਉਹ ਵੀ ਛੇਹਰਟੇ ਦਾ, ਉਹ ਉਹ ਅਬਸਕੌਂਡਿੰਗ ਹੈ ਇਸ ਕੇਸ ਦੇ ਵਿੱਚ। ਇਹ ਸਭ ਤੋਂ ਪਹਿਲਾਂ ਐਸਐਚਓ ਛੇਹਰਟਾ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਸੌ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ। ਮਾਨਿਕ ਉੱਥੋਂ ਭੱਜ ਗਿਆ, ਲੱਕੀ ਅਰੈਸਟ ਹੋਇਆ। ਇਹਦੀ ਡਿਟੇਲਡ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਤਿੰਨ ਕਿਲੋ ਹੀਰੋਇਨ ਬਰਾਮਦ ਹੋਰ ਹੋਈ ਇਹਦੇ ਡਿਸਕਲੋਜ਼ਰ ਤੇ। ਉਸ ਤੋਂ ਬਾਅਦ ਜਿਹੜੀ ਇਹਦੀ ਹੋਰ ਪੁੱਛਗਿੱਛ ਹੋਈ, ਉਹ 'ਚ ਇਹ ਗੱਲ ਸਾਹਮਣੇ ਆਈ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਦੁਬਈ ਚਲਾ ਗਿਆ ਸੀਗਾ। ਉਸ ਤੋਂ ਬਾਅਦ ਆ ਕੇ ਇਹਨੇ ਮਕਬੂਲਪੁਰੇ ਵਾਲਾ ਜਿਹੜਾ ਤਿੰਨ ਸੌ ਸੱਤ ਹੈ, ਅਟੈਂਪਟ ਟੂ ਮਰਡਰ the case ਇਹਦੇ ਖਿਲਾਫ ਦਰਜ ਹੋਇਆ, ਜਦੋਂ ਇਹਨੇ ਇੱਕ ਬੰਦੇ ਤੇ ਗੋਲੀ ਮਾਰਤੀ ਸੀ। ਉਸ ਤੋਂ ਬਾਅਦ ਇਹਦਾ ਜਿਹੜਾ ਸੰਪਰਕ ਹੈ ਉਹ ਕਰਨ ਭਈਏ ਨਾਲ ਹੋਇਆ, ਜਿਹਨੂੰ ਪਹਿਲਾਂ ਆਪਾਂ ਛੇਹਰਟਾ ਪੁਲਿਸ ਵੱਲੋਂ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਫੜਿਆ ਗਿਆ ਕਰਨ ਭਈਆ, ਔਰ ਉਹਦੇ ਨਾਲ ਜੋਬਨ ਤੇ ਮਨਜੀਤ ਏਲੀਅਸ ਭੋਲਾ, ਇਹ ਆਪਾਂ ਫੜੇ ਸੀ ਪਹਿਲਾਂ ਵੀ ਛੇਹਰਟੇ ਦੇ ਵਿੱਚ, ਔਰ ਉਹਨਾਂ ਤੋਂ ਵੀ ਰਿਕਵਰੀ ਹੋਈ ਸੀ ਉਦੋਂ ਹੀਰੋਇਨ ਦੀ। ਇਹਦੀ ਜਿਹੜੀ ਡਿਟੇਲਡ ਪੁੱਛਗਿੱਛ ਤੋਂ ਇਹੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਲੱਕੀ ਹੈ, ਇਹਦਾ ਸੰਪਰਕ ਜਦੋਂ ਦੁਬਈ ਗਿਆ ਸੀ, ਫਿਰ ਵਾਪਸ ਆਇਆ, ਪਾਕਿਸਤਾਨ ਬੇਸ ਸਮਗਲਰ ਤੇ ਯੂਰਪ ਦੇ ਵਿੱਚ ਬੈਠੇ ਕੁਝ ਸਮਗਲਰਸ ਨਾਲ ਹੋ ਗਿਆ, ਜਿਹਦੇ ਅਹ, ਰਾਹੀਂ ਇਹਨੇ ਕੋਆਰਡੀਨੇਟਸ ਵੱਖ-ਵੱਖ ਮੰਗਵਾ ਕੇ ਬਹੁਤ ਸਾਰੀਆਂ ਖੇਪਾਂ, ਜੋ ਇਹਦੀ ਪੁੱਛਗਿੱਛ 'ਚ ਆਈ ਹੈ ਕਿ ਕਨ- ਵੱਡੀਆਂ ਕਨਸਾਈਨਮੈਂਟਸ ਈਵਨ ਤੀਹ ਕਿਲੋ, ਅਠਾਰਾਂ ਕਿਲੋ ਤੱਕ ਇਹਨੇ ਮੰਗਾ ਕੇ ਤੇ ਅੱਗੇ ਵੇਚੀਆਂ। ਔਰ ਇਹਦਾ ਜਿਹੜਾ ਸਾਥੀ ਹੈ ਨਿਰਮਲ ਏਲੀਅਸ ਸੂਰਾ, ਇਹਨੂੰ ਡਿਸਟ੍ਰੀਬਿਊਸ਼ਨ ਦਾ ਇਹ ਕੰਮ ਕਰਾਉਂਦਾ ਸੀ। ਤਿੰਨ ਫੋਨ ਸੀਗੇ ਇਹਦੇ ਕੋਲ, ਲੱਕੀ ਕੋਲ, ਜਦੋਂ ਇਹ ਫੜਿਆ ਗਿਆ। ਦੋ ਇਹਨੇ ਉਦੋਂ ਹੀ ਪੁਲਿਸ ਨੂੰ ਦੇਖ ਕੇ, ਜਦੋਂ ਪਤਾ ਲੱਗਾ ਪੁਲਿਸ ਨੂੰ, ਇਹਨੇ ਤੋੜ ਦਿੱਤੇ ਕੰਧ 'ਚ ਮਾਰ ਕੇ, ਉਹ ਵੀ ਅਸੀਂ ਰਿਕਵਰ ਕਰ ਲਏ ਆ। ਮੇਨ ਫੋਨ ਇਹਦਾ ਉਹ ਵੀ ਸਾਨੂੰ ਮਿਲ ਗਿਆ, ਤੇ ਜਿਹੜਾ ਤੀਜਾ ਇਹਨਾਂ ਦਾ ਸਾਥੀ ਹੈ ਮਾਨਿਕ, ਉਹ ਅਹ, ਅਜੇ ਭੱਜਿਆ ਹੋਇਆ। ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਦੇ ਤੋਂ ਹੋਰ ਪੁੱਛਗਿੱਛ ਅਹ, ਕੀਤੀ ਗਈ, ਇਹਨੇ ਕਿਹਾ ਵੀ ਮੈਂ ਤੁਹਾਨੂੰ ਹੋਰ ਰਿਕਵਰੀ ਕਰਵਾਉਣਾ ਹੀਰੋਇਨ ਦੀ। ਉਸ ਸੰਬੰਧ ਦੇ ਵਿੱਚ ਪੁਲਿਸ ਪਾਰਟੀ ਇੱਥੇ ਆਈ ਸੀ, ਜਿਹੜਾ ਆਪਾਂ ਮੌਕਾ ਖੜੇ ਆ ਗੁਰੂ ਕੀ ਵਡਾਲੀ ਦਾ ਏਰੀਆ। ਇੱਥੇ ਜਦੋਂ ਆਇਆ ਤੇ ਇਹਨੇ ਬੇਸਿਕਲੀ ਗਣੀ ਮਿੱਥੀ ਸਾਜ਼ਿਸ਼ ਸੀ ਇਹਦੇ ਮਨ 'ਚ ਭੱਜਣ ਦੀ। ਬੇਸਿਕਲੀ ਉਹ ਪੁਲਿਸ ਵਾਲਿਆਂ ਨੂੰ ਦੱਸਣ ਲੱਗਾ ਤੇ ਉਹ ਜੋ ਝੁੱਕ ਕੇ ਅੱਗੇ ਹੀਰੋਇਨ ਦੀ ਜਿਹੜੀ ਅਹ, ਛੁਪਾਈ ਹੋਈ ਖੇਪ ਨੂੰ ਲੱਭਣ ਲੱਗੇ, ਤਾਂ ਇਹਨੇ ਇੱਕ ਜਿਹੜਾ ਸਾਡਾ ਜੈਬੀਰ ਹੈਗਾ ਏਐਸਆਈ, ਉਹਦਾ ਅਠੱਤੀ ਬੋਰ ਦਾ ਰਿਵਾਲਵਰ ਸੀ, ਉਹ ਖੋਹ ਕੇ ਇਹ ਭੱਜ ਪਿਆ। ਇਹਨੇ ਇੱਕ ਪੁਲਿਸ ਤੇ ਫਾਇਰ ਕੀਤਾ। ਮੁੜ ਕੇ ਜਿਹੜਾ ਲਖਵਿੰਦਰਪਾਲ ਏਐਸਆਈ ਹੈ, ਉਹਨੇ ਇਹਨੂੰ ਵਾਰਨਿੰਗ ਦੇ ਕੇ ਹਵਾ 'ਚ ਫਾਇਰ ਕੀਤਾ ਤੇ ਰੋਕਣ ਨੂੰ ਕਿਹਾ। ਉਸ ਦੇ ਜਵਾਬੀ ਫਾਇਰ 'ਚ ਇਹਨੇ ਫੇਰ ਖੋਹੇ ਹੋਏ ਜਿਹੜਾ ਰਿਵਾਲਵਰ ਨਾਲ ਪੁਲਿਸ ਤੇ ਫਾਇਰ ਕੀਤਾ। ਤੋਂ ਨੈਕਸਟ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਲਖਵਿੰਦਰਪਾਲ ਨੇ ਕੀਤਾ, ਜੋ ਇਹਦੇ ਇੰਜਰਡ ਹੋਇਆ, ਜਿਹਦੇ ਨਾਲ ਫਿਰ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ।
ਇਸ ਕੇਸ ਦੇ ਵਿੱਚ ਅਜੇ ਮਾਨਿਕ ਦੀ ਗ੍ਰਿਫਤਾਰੀ ਬਾਕੀ ਹੈ ਔਰ ਜਿਹੜੇ ਇਹਦੇ ਹੋਰ ਟੈਕਨੀਕਲ ਸਾਡੀ ਇਨਵੈਸਟੀਗੇਸ਼ਨ, ਕਾਫੀ ਨਾਮ ਸਾਡੇ ਕੋਲ ਸਾਹਮਣੇ ਆਏ, ਚਾਹੇ ਉਹ ਯੂਰਪ ਦੇ ਆ ਜਾਂ ਪਾਕਿਸਤਾਨ ਦੇ ਸਮਗਲਰਸ ਦੇ, ਉਹ ਅਜੇ ਅਸੀਂ ਰਿਵੀਲ ਨਹੀਂ ਕਰ ਰਹੇ। ਪਰ ਮੈਂ ਇਸ ਤੋਂ ਇੱਕ ਗੱਲ ਬੜੀ ਸਾਫ਼ ਹੋਈ ਹੈ ਕਿ ਬੜਾ ਵੈਲ ਇੰਟਰੈਂਚਡ ਡਰੱਗ ਕਾਰਟਲ ਸੀਗਾ ਜਿਹੜਾ ਆਪਰੇਟ ਕਰ ਰਿਹਾ। ਬੜਾ ਅ, ਮਤਲਬ ਅ, ਮੈਂ ਸਮਝਦਾ ਵੀ ਬਹੁਤ ਹੀ ਅਮ, ਅ, ਵੱਡੇ ਪੱਧਰ ਤੇ ਇਹ ਡ੍ਰੌਪਿੰਗਸ ਕਰਵਾ ਕੇ, ਪਿਕਅਪ ਕਰਕੇ ਅੱਗੇ ਵੇਚ ਰਿਹਾ ਸੀ।
ਸਰ, ਟੋਟਲ ਕਿੰਨੇ ਫਾਇਰ ਹੋਏ ਦੋਵਾਂ ਪਾਸਿਓਂ ਜੀ?
ਦੋ ਫਾਇਰ ਇਧਰੋਂ ਹੋਏ ਤੇ ਤੀਜਾ ਲਖਵਿੰਦਰਪਾਲ ਨੇ ਕੀਤਾ ਵਾਰਨਿੰਗ ਤੋਂ ਬਾਅਦ।
ਸਰ, ਕਿੰਨੇ ਟਾਈਮ ਕਿੰਨੇ ਕੁ ਵਜੇ ਦਾ ਸੀਗਾ?
ਤਿੰਨ। ਸਾਢੇ ਕੁ ਦਸ ਦਾ ਜੀ।